ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਸਾਰੀਆਂ ਭੈਣਾਂ ਦਾ। ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ। ਇਹ ਜੋ ਸੂਟ ਤੁਸੀਂ ਦੇਖ ਰਹੇ ਹੋ ਜੀ, ਪਿਓਰ ਕਾਟਨ ਦਾ, ਲਾਨ ਕਾਟਨ ਦਾ ਸੂਟ ਆਊਗਾ ਜੀ। ਉੱਪਰ ਇਹਦੇ ਸਾਰੇ ਦੇ ਆਰੀ ਵਰਕ ਹੋਇਆ ਜੀ। ਤਿੰਨ ਸ਼ੇਡ ਆਉਣਗੇ ਇਹਦੇ 'ਚ, ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਦੇ ਕਲਰ ਹੈ। ਪਿਓਰ ਕਾਟਨ ਹੈ, ਪਿਓਰ ਲਾਨ ਕਾਟਨ ਦਾ ਸੂਟ ਆਊਗਾ ਜੀ, ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ। ਕਲਰ ਤਿੰਨੇ ਹੀ ਬਹੁਤ ਪਿਆਰੇ ਹੈ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਸਾਰੀ ਸ਼ਰਟ ਦੇ ਉੱਪਰ ਆਰੀ ਵਰਕ ਆਊਗਾ ਜੀ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ। ਇਹ ਵਾਲਾ ਸੂਟ ਆਊਗਾ ਜੀ ਔਰਗੈਂਡੀ ਦਾ, ਆਰਕੰਡੀ ਵੀ ਕਹਿ ਦਿੰਦੇ ਆ ਜੀ ਇਹਨੂੰ, ਔਰਗੰਡੀ ਵੀ ਕਹਿ ਦਿੰਦੇ ਆ, ਤੇ ਬਹੁਤ ਹੀ ਔਰਗੈਨਿਕ ਔਰਗੰਡੀ ਹੈ ਜੀ ਇਹ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੁੰਦਾ ਜੀ। ਤੁਸੀਂ ਇਹਦੇ ਥੱਲੇ ਲਾਈਨਿੰਗ ਲਾਉਣੀ ਨਾ ਲਾਉਣੀ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ। ਤੇ ਬਿਨਾਂ ਲਾਈਨਿੰਗ ਤੋਂ ਵੀ ਬਣ ਜਾਂਦਾ ਜੀ, ਵੀ ਜਿਵੇਂ ਆਪਾਂ ਅੰਡਰ ਸ਼ਰਟ ਬਣਾ ਲਈਏ ਨਾਲ ਤੇ ਨਾਲ ਇਹਦੇ ਤੇ ਵੀ ਆਪਾਂ ਲਾਈਨਿੰਗ ਨਾ ਲਾਈਏ। ਤੇ ਜੇ ਤੁਸੀਂ ਲਾਈਨਿੰਗ ਲਾਉਣੀ ਹੈ ਤਾਂ ਤੁਹਾਡੀ ਚੁਆਇਸ ਹੈ ਜੀ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ ਇਹ। ਬਹੁਤ ਹੀ ਪਿਆਰੇ ਪਿਆਰੇ ਜੀ ਇਹਦੇ ਕਲਰ ਹੈ, ਤਿੰਨ ਕਲਰ ਇਹਦੇ ਚ ਆਉਣਗੇ ਜੀ। ਦੋ ਦੋ ਸੂਟਾਂ ਦੀ ਕੱਟ ਹੈ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ, ਨਾਲ ਸ਼ੈਡੋ ਪ੍ਰਿੰਟ ਦੀ ਇਹਨਾਂ ਦੇ ਬਾਟਮ ਆਊਗੀ। ਇਹ ਵਾਲਾ ਡਿਜ਼ਾਈਨ ਆਇਆ ਜੀ ਬਿਲਕੁਲ ਨਵਾਂ, ਬਿਲਕੁਲ ਨਵਾਂ ਡਿਜ਼ਾਈਨ ਹੈ ਜੀ ਇਹ, ਤੇ ਬਹੁਤ ਹੀ ਸੋਹਣਾ ਇਹਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੌਫਟ ਇਹਦੀ ਫੀਲ ਹੈ। ਇਹ ਬਰਬਰੀ ਹੈ ਜੀ, ਔਰਗੈਂਜ਼ਾ ਬਰਬਰੀ ਨਹੀਂ ਹੈ ਜੀ, ਇਹ ਸੌਫਟ ਵਾਲੀ ਬਹੁਤ ਸੋਹਣੀ ਬਰਬਰੀ ਹੈ ਜੀ, ਤੇ ਬਹੁਤ ਹੀ ਪਿਆਰਾ ਜਿਹਾ ਇਹਦਾ ਡਿਜ਼ਾਈਨ ਹੈ। ਬਿਲਕੁਲ ਨਵਾਂ ਸਟੱਫ ਆਇਆ ਜੀ। ਦੇਖੋ ਕਿੰਨਾ ਪਿਆਰਾ ਤੇ ਕਿੰਨਾ ਸੌਫਟ ਫੈਬਰਿਕ ਹੈ ਇਹ। ਨਾਲ ਇਹਦੇ ਵਿਸਕੋਸ ਮਸਲੀਨ ਦੀ ਬਾਟਮ ਆਊਗੀ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਇਹ ਲਾਈਨਿੰਗ ਲੱਗ ਕੇ ਬਣੂਗੀ ਜੀ ਸ਼ਰਟ। ਬਾਟਮ ਤੇ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ, ਜੇ ਲਾਈਨਿੰਗ ਲਾਉਣੀ ਹੈ ਤਾਂ ਉਹ ਤੁਹਾਡੀ ਮਰਜ਼ੀ ਹੈ ਜੀ। ਤੇ ਬਹੁਤ ਹੀ ਸੋਹਣੇ ਸੋਹਣੇ ਜਿਹੇ ਕਲਰ ਹੈ ਜੀ। ਇਹ ਵਾਲਾ ਸੂਟ ਪਿਓਰ ਕਾਟਨ ਦਾ ਆਊਗਾ ਜੀ। ਸੈਲਫ ਕਾਟਨ ਦੇ ਉੱਪਰ ਇਹ ਪ੍ਰਿੰਟਿੰਗ ਹੈ ਜੀ, ਬਿਲਕੁਲ ਬਰੱਸ਼ ਪੇਂਟ ਦੀ ਤਰ੍ਹਾਂ ਲੱਗਦਾ ਇਹ, ਤੇ ਬਹੁਤ ਹੀ ਪਿਆਰੀ ਜੀ ਇਹਦੇ ਨਾਲ ਬਾਟਮ ਹੈ ਸ਼ੈਡੋ ਪ੍ਰਿੰਟ ਦੀ। ਤੇ ਤਿੰਨ ਕਲਰ ਇਹਦੇ ਚ ਆਉਣਗੇ ਜੀ। ਬਹੁਤ ਪਿਆਰੇ ਪਿਆਰੇ ਜਿਹੇ ਕਲਰ ਹੈ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਤੇ ਬੈਲ ਆਈਕਨ ਨੂੰ ਔਨ ਕਰ ਲਿਆ ਕਰੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ, ਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ ਆਪਦੇ ਫਰੈਂਡ ਸਰਕਲ 'ਚ, ਤੇ ਵੱਧ ਤੋਂ ਵੱਧ ਆਪਦੀ ਭੈਣ ਦੀ ਸਪੋਰਟ ਕਰੋ ਜੀ। ਜ਼ਿਆਦਾ ਤੋਂ ਜ਼ਿਆਦਾ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ, ਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਪਲੀਜ਼ ਵੀਡੀਓ ਦੇਖਦੇ ਦੇਖਦੇ ਇੱਕ ਲਾਈਕ ਤੇ ਇੱਕ ਕਮੈਂਟ ਪਿਆਰਾ ਜਿਹਾ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.